ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ। ਤੇ ਅੱਜ ਅਸੀਂ ਕਰਾਂਗੇ ਕਿਰਿਆ ਵਿਸ਼ੇਸ਼ਣ। ਠੀਕ ਹੈ, ਕਿਰਿਆ ਵਿਸ਼ੇਸ਼ਣ ਸਮਝਾਂਗੇ। ਸਭ ਤੋਂ ਪਹਿਲੇ ਅਸੀਂ ਕਰਾਂਗੇ ਇਸ ਦੀ ਪਰਿਭਾਸ਼ਾ। ਹਾਂਜੀ, ਕਿਰਿਆ ਦੀ ਵਿਸ਼ੇਸ਼ਤਾ ਭਾਵ ਕਿਰਿਆ ਦਾ ਢੰਗ, ਸਮਾਂ, ਸਥਾਨ ਆਦਿ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਉਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਇੱਕ ਵਾਰੀ ਫਿਰ ਤੋਂ ਸੁਣੋ। ਕਿਰਿਆ ਦੀ ਵਿਸ਼ੇਸ਼ਤਾ ਭਾਵ ਕਿਰਿਆ ਦਾ ਢੰਗ, ਸਮਾਂ, ਸਥਾਨ ਆਦਿ ਦੱਸ ਕੇ ਉਸ ਨੂੰ ਆਮ ਤੋਂ ਖਾਸ ਬਣਾਉਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ। ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ। ਕਿਰਿਆ ਵਿਸ਼ੇਸ਼ਣ ਕਿੰਨੀ ਤਰ੍ਹਾਂ ਦੀ ਹੁੰਦੀ ਹੈ? ਤੇ ਇਹ ਅੱਠ ਤਰ੍ਹਾਂ ਦੀ ਹੁੰਦੀ ਹੈ। ਠੀਕ ਹੈ, ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਤਾਕੀਦਵਾਚਕ ਕਿਰਿਆ ਵਿਸ਼ੇਸ਼ਣ। ਹਾਂਜੀ, ਤਾਂ ਫਸਟ ਹੈ ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਿਰਿਆ ਦੇ ਹੋਣ ਦੇ ਸਮੇਂ ਦਾ ਪਤਾ ਦੱਸਣ ਵਾਲੇ ਸ਼ਬਦਾਂ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਠੀਕ ਹੈ, ਜਿਵੇਂ ਅੱਜ, ਕੱਲ੍ਹ, ਸਵੇਰੇ, ਪਰਸੋਂ, ਜਦੋਂ, ਕਦੋਂ ਆਦਿ। ਕਾਲਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ, ਕਿਰਿਆ ਦੇ ਹੋਣ ਦੇ ਸਮੇਂ ਦਾ ਪਤਾ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਹਾਂਜੀ, ਅੱਗੇ ਹੈ ਜਿਵੇਂ ਮੈਂ ਕੱਲ੍ਹ ਪਹੁੰਚਾਂਗਾ, ਅਸੀਂ ਅੱਜ ਅੰਮ੍ਰਿਤਸਰ ਜਾਵਾਂਗੇ, ਜਤਿਨ ਸ਼ਾਮ ਨੂੰ ਖੇਡਦਾ ਹੈ। ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਸੈਕਿੰਡ ਆਪਸ਼ਨ। ਜਿਹੜੇ ਸ਼ਬਦ ਕਿਸੇ ਕੰਮ ਦੇ ਹੋਣ ਦਾ ਸਥਾਨ ਪ੍ਰਗਟ ਕਰਦੇ ਹਨ, ਜਿਹੜੇ ਸ਼ਬਦ ਕਿਸੇ ਕੰਮ ਦੇ ਹੋਣ ਦਾ ਸਥਾਨ ਪ੍ਰਗਟ ਕਰਦੇ ਹਨ, ਸਥਾਨਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਉੱਪਰ, ਹੇਠਾਂ, ਇੱਧਰ, ਅੰਦਰ, ਬਾਹਰ, ਦੂਰ, ਨੇੜੇ ਆਦਿ। ਠੀਕ ਹੈ, ਉਸ ਨੂੰ ਕਹਿੰਦੇ ਹਨ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ, ਇਸ ਨੂੰ ਯਾਦ ਰੱਖਣਾ, ਉੱਪਰ, ਹੇਠਾਂ, ਇੱਧਰ, ਅੰਦਰ, ਬਾਹਰ, ਦੂਰ, ਨੇੜੇ ਆਦਿ ਦੇ ਸ਼ਬਦਾਂ। ਜਿਵੇਂ ਪੈਨ ਮੇਜ਼ ਉੱਪਰ ਪਿਆ ਹੈ, ਸੁਮਨ ਅੰਦਰ ਪੜ੍ਹ ਰਹੀ ਹੈ, ਬਿੱਲੀ ਬਾਹਰ ਬੈਠੀ ਹੈ। ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ, ਕਿਰਿਆ ਵੀ ਹੋ ਰਹੀ ਹੈ ਤੇ ਸਥਾਨ ਦਾ ਜ਼ਿਕਰ ਵੀ ਹੋ ਰਿਹਾ ਹੈ। ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਦੀ ਮਾਤਰਾ, ਪਰਿਮਾਣ, ਮਿਣਤੀ ਆਦਿ ਦਾ ਪਤਾ ਦੱਸਣ ਵਾਲੇ ਸ਼ਬਦ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਥੋੜ੍ਹਾ, ਬਹੁਤ, ਇੰਨਾ, ਜਿੰਨਾ, ਬਹੁਤ, ਜ਼ਰਾ ਕੁ। ਠੀਕ ਹੈ, ਮੇਰੇ ਦਾਦੀ ਜੀ ਨੂੰ ਘੱਟ ਦਿਸਦਾ ਹੈ। ਮੇਰੇ ਅਧਿਆਪਕ ਨੂੰ ਬਹੁਤ ਮੇਰੇ ਅਧਿਆਪਕ ਮੈਨੂੰ ਬਹੁਤ ਪਿਆਰ ਕਰਦੇ ਹਨ। ਜ਼ਰਾ ਕੁ ਪਰੇ ਹੋ ਕੇ ਬੈਠੋ। ਠੀਕ ਹੈ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਜ਼ਰਾ ਕੁ, ਕੁਝ ਕੁ, ਬਹੁਤ, ਠੀਕ ਹੈ, ਥੋੜ੍ਹਾ। ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਕਿਸੇ ਕਿਰਿਆ ਦੇ ਕਰਨ ਦੇ ਢੰਗ ਨੂੰ ਦੱਸਣ ਵਾਲੇ ਸ਼ਬਦਾਂ, ਠੀਕ ਹੈ, ਦੱਸਣ ਵਾਲੇ ਸ਼ਬਦ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਵੇਂ ਉਂਝ, ਇੰਜ, ਹੌਲੀ, ਕਾਹਲੀ ਕਾਹਲੀ, ਰੁਕ ਰੁਕ ਕੇ ਆਦਿ। ਠੀਕ ਹੈ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਰੀਟਾ ਕਾਹਲੀ ਕਾਹਲੀ ਤੁਰਦੀ ਹੈ। ਠੀਕ ਹੈ, ਕਿਰਿਆ ਵੀ ਹੋ ਰਹੀ ਹੈ, ਵਿਸ਼ੇਸ਼ਣ ਵੀ ਦੱਸ ਰਹੇ ਹਨ ਤੇ ਉਸਦਾ ਪ੍ਰਕਾਰ ਵੀ ਹੈ। ਹਾਥੀ ਹੌਲੀ ਚੱਲਦਾ ਹੈ। ਗਾਣਾ ਰੁਕ ਰੁਕ ਕੇ ਚੱਲ ਰਿਹਾ ਹੈ। ਇਹ ਹੋ ਗਈ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਕਾਰਨ ਵਾਚਕ ਕਿਰਿਆ ਵਿਸ਼ੇਸ਼ਣ, ਕਿਸੇ ਕਿਰਿਆ ਦੇ ਹੋਣ ਦਾ ਹੋਣ ਜਾਂ ਨਾ ਹੋਣ ਦੇ ਕਾਰਨ ਦਾ ਪਤਾ ਦੱਸਣ ਵਾਲੇ ਸ਼ਬਦਾਂ ਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਕਿਉਂਕਿ, ਇਸ ਲਈ, ਇੰਜ, ਕਿੱਦਾਂ, ਇਸ ਤਰ੍ਹਾਂ ਆਦਿ। ਸੋਨੂ ਨੂੰ ਮੋਹਨ ਪਸੰਦ ਨਹੀਂ ਆਉਂਦਾ ਕਿਉਂਕਿ ਉਹ ਲੜਦਾ ਰਹਿੰਦਾ ਹੈ। ਮੈਨੂੰ ਪਤਾ ਸੀ ਤੁਸੀਂ ਆਉਣਾ ਸੀ, ਇਸੇ ਲਈ ਮੈਂ ਆਇਆ ਹਾਂ। ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਦੀ ਗਿਣਤੀ, ਵਾਰੀ ਜਾਂ ਦੁਹਰਾਈ ਆਦਿ ਵਾਲੇ ਸ਼ਬਦਾਂ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਘੜੀ ਮੁੜੀ, ਦੁਬਾਰਾ, ਵਾਰ-ਵਾਰ, ਇੱਕ ਇੱਕ, ਦੋ ਦੋ ਆਦਿ। ਬੱਚਾ ਘੜੀ ਮੁੜੀ ਰੋਈ ਜਾ ਰਿਹਾ ਸੀ ਰਿਹਾ ਹੈ। ਇੱਕ ਇੱਕ, ਦੋ ਦੋ ਕਰਕੇ ਬਹੁਤ ਲੋਕ ਇਕੱਠੇ ਹੋ ਗਏ। ਠੀਕ ਹੈ, ਹੋ ਗਈ ਸੰਖਿਆਵਾਚਕ ਵਿਸ਼ੇਸ਼ਣ, ਇੱਕ ਇੱਕ, ਦੋ ਦੋ ਕਰਕੇ ਬਹੁਤ ਲੋਕ ਇਕੱਠੇ ਹੋ ਗਏ। ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਕਿਸੇ ਕਿਰਿਆ ਦਾ ਨਿਰਣਾ ਦੱਸਣ ਵਾਲੇ ਸ਼ਬਦਾਂ ਨੂੰ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਠੀਕ, ਆਹੋ, ਬਹੁਤ ਚੰਗਾ, ਤਾਂ ਕੀ, ਚੰਗਾ ਨਹੀਂ ਜੀ ਆਦਿ। ਠੀਕ ਹੈ, ਤੁਹਾਡੀ ਮਰਜ਼ੀ, ਆਹੋ, ਇਹ ਤਾਂ ਹੋਣਾ ਹੀ ਸੀ। ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਤਾਕੀਦ ਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਦੇ ਕੰਮ ਦੀ ਪਕਿਆਈ, ਤਾਕੀਦ ਬਾਰੇ ਦੱਸਣ ਵਾਲੇ ਸ਼ਬਦਾਂ ਨੂੰ ਤਾਕੀਦ ਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਨ। ਜਿਵੇਂ ਜ਼ਰੂਰ, ਬੇਸ਼ੱਕ, ਹੀ, ਵੀ ਆਦਿ। ਤੁਸੀਂ ਮੇਰੇ ਨਾਲ ਬਾਜ਼ਾਰ ਜ਼ਰੂਰ ਚੱਲਣਾ, ਮੈਨੂੰ ਤੁਹਾਡਾ ਵੀ ਪਤਾ ਹੈ, ਸ਼ਾਇਦ ਮੈਂ ਕੱਲ੍ਹ ਸਕੂਲ ਨਾ ਜਾਵਾਂ। ਠੀਕ ਹੈ, ਇਹ ਹੋ ਗਈ ਤਾਕੀਦ ਵਾਚਕ ਕਿਰਿਆ ਵਿਸ਼ੇਸ਼ਣ। ਅੱਗੇ ਹਨ ਕੁਝ ਮਹੱਤਵਪੂਰਨ ਯਾਦ ਰੱਖਣ ਵਾਲੀਆਂ ਗੱਲਾਂ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੀ ਵਿਸ਼ੇਸ਼ਤਾ ਭਾਵ ਕਿਰਿਆ ਦੇ ਢੰਗ, ਸਥਾਨ ਦਾ ਪਤਾ ਲੱਗੇ, ਉਸ ਨੂੰ ਕਿਰਿਆ ਵਿਸ਼ੇਸ਼ਣ ਆਖਦੇ ਹਨ। ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦੀ ਹੁੰਦੀ ਹੈ। ਠੀਕ ਹੈ, ਯਾਦ ਰੱਖਣਾ, ਕਿਰਿਆ ਦੋ ਪ੍ਰਕਾਰ ਦੀ, ਕਿਰਿਆ ਵਿਸ਼ੇਸ਼ਣ ਅੱਠ ਪ੍ਰਕਾਰ ਦੀ। ਜਿਹੜੇ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਮਿਣਤੀ ਬਾਰੇ ਪਤਾ ਲੱਗੇ, ਉਹ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਕਰਨ ਦਾ ਢੰਗ ਪਤਾ ਲੱਗੇ, ਉਹ ਕਿ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦਾ ਕਾਰਨ ਪਤਾ ਲੱਗੇ, ਉਹ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਗਿਣਤੀ ਪਤਾ ਲੱਗੇ, ਉਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੇ ਯਕੀਨ, ਪਕਿਆਈ ਜਾਂ ਵਿਸ਼ਵਾਸ ਆਦਿ ਬਾਰੇ ਪਤਾ ਲੱਗੇ, ਤਾਂ ਉਹ ਨਿਸ਼ਚੈਵਾਚਕ, ਤਾਕੀਦਵਾਚਕ ਕਿਰਿਆ ਵਿਸ਼ੇਸ਼ਣ ਅਖਵਾਉਂਦੇ ਹਨ। ਠੀਕ ਹੈ ਜੀ, ਤਾਂ ਐਸ ਤੁਸੀਂ ਬੈਕ ਐਕਸਰਸਾਈਜ਼ ਖੁਦ ਸੋਲਵ ਕਰਨੀ ਹੈ। ਠੀਕ ਹੈ, ਇੱਕ ਵਾਰੀ ਮੈਂ ਪੜ੍ਹ ਦਿੰਦੀ ਹਾਂ ਤੁਹਾਨੂੰ। ਕਿਰਿਆ ਵਿਸ਼ੇਸ਼ਣ, ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ, ਠੀਕ ਹੈ, ਆਪਸ਼ਨ ਤੁਸੀਂ ਦੇਖ ਲੈਣਾ। ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ, ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਇਹਨਾਂ ਚੋਂ ਦੇਖਣਾ ਕਿਹੜੀ ਹੈ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਤਾਕੀਦਵਾਚਕ ਕਿਰਿਆ ਵਿਸ਼ੇਸ਼ਣ।